ਇਸ ਟਾਈਮ ਦੀਆਂ ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਕਰੀਬਨ 11:20 ਮਿੰਟ ਦਾ ਸਮਾਂ ਰਾਤ ਦਾ ਹੋ ਚੁੱਕਾ ਹੈ ਤੇ ਸੀਵਰੇਜ ਦਾ ਕੰਮ ਕਰਵਾਇਆ ਜਾ ਰਿਹਾ ਹੈ ਤੇ ਨਿਗਮ ਦੇ ਮੁਲਾਜ਼ਮ ਵੀ ਮੌਜੂਦ ਨੇ, ਮੁਹੱਲਾ ਜਿਹੜੇ ਇਲਾਕਾ ਵਾਸੀ ਆ ਉਹ ਵੀ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਭਾਈ, ਪਹਿਲਾਂ ਤਾਂ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਕੀ ਨਾਮ ਆ ਆਪਣਾ?
ਆਪਣਾ ਭਾਈ ਮਨਪ੍ਰੀਤ ਸਿੰਘ ਜੀ।
ਮਨਪ੍ਰੀਤ ਸਿੰਘ, ਠੀਕ ਆ ਭਾਜੀ। ਭਾਜੀ, ਤਕਰੀਬਨ 11 ਵਜੇ ਕੇ ਜਿਹੜਾ 20 ਮਿੰਟ ਦਾ ਸਮਾਂ ਹੋ ਚੁੱਕਾ ਹੈ ਤੇ ਇਲਾਕੇ 'ਚ ਕੰਮ ਕਰਵਾਇਆ ਜਾ ਰਿਹਾ ਹੈ। ਜਿਹੜੇ ਨਗਰ ਨਿਗਮ ਦੇ ਮੁਲਾਜ਼ਮ ਹੈ ਉਹ ਵੀ ਮੌਜੂਦ ਨੇ ਤੇ ਇੱਥੇ ਕੰਮ ਜਿਹੜਾ ਚੱਲ ਰਿਹਾ ਹੈ ਤੇ ਕੋਈ ਨਿਗਮ ਦਾ ਜਿਹੜਾ ਉੱਚ ਅਧਿਕਾਰੀ ਇੱਥੇ ਆਇਆ ਸੀ।
ਤੁਹਾਨੂੰ ਕਹਿਣਾ ਚਾਹ ਰਿਹਾ ਕਿ ਜਿੱਦਾਂ ਲੋਕ ਘਰਾਂ ਦੇ ਵਿੱਚ ਨਾ ਬਹੁਤ ਦਿੱਕਤ ਆ ਰਹੀ ਸੀ ਸੀਵਰੇਜ ਦੇ ਪਾਣੀ ਦੇ ਨਾਲ, ਤੇ ਇੱਥੋਂ ਦੇ ਡਿਪਟੀ ਮੇਅਰ ਨੂੰ ਮਲਕੀਤ ਸਿੰਘ, ਉਹਨਾਂ ਨੂੰ ਕਿਹਾ ਤੇ ਉਹਨਾਂ ਨੇ ਫਟਾਫਟ ਹੀ ਮਸ਼ੀਨਾਂ ਭੇਜਤੀਆਂ ਤਾਂ ਕੰਮ ਕਰਨ ਲਈ। ਕੰਮ ਸ਼ੁਰੂ ਹੋ ਰਿਹਾ ਹੁਣ, ਦੇਖ ਲਓ ਤੁਸੀਂ, ਦੇਖ ਸਕਦੇ, ਤੁਹਾਨੂੰ ਵੀਡੀਓ ਦਿਖਾ ਸਕਦੇ ਆ।
ਤੇ ਮਲਕੀਤ ਸਿੰਘ ਸੁਭਾਨਾ ਜੀ ਵੱਲੋਂ ਕਿਸ ਤਰ੍ਹਾਂ ਦਾ ਕੰਮ ਕਰਵਾਇਆ ਜਾ ਰਿਹਾ, ਤੁਹਾਨੂੰ ਉਹਨਾਂ ਦਾ ਕੰਮ ਕਿਸ ਤਰ੍ਹਾਂ ਦਾ ਲੱਗ ਰਿਹਾ?
ਹਾਂਜੀ। ਕੰਮ ਤੇ ਬਹੁਤ ਵਧੀਆ, ਦੇਖ ਲਓ ਤੁਸੀਂ, ਦੇਖ ਸਕਦੇ ਬਹੁਤ ਵੱਡੀਆਂ ਵੱਡੀਆਂ ਮਸ਼ੀਨਾਂ ਭੇਜੀਆਂ ਉਹਨਾਂ ਨੇ, ਦੇਖੋ ਤੁਸੀਂ।
ਇਹ ਸੀਗੇ ਸਾਡੇ ਨਾਲ ਇਲਾਕਾ ਨਿਵਾਸੀ, ਜਿਨ੍ਹਾਂ ਵੱਲੋਂ ਕਿਹਾ ਗਿਆ ਹੈ ਕਿ ਜਿਹੜਾ ਸੀਵਰੇਜ ਦਾ ਕੰਮ ਕਰਵਾਇਆ ਜਾ ਰਿਹਾ ਹੈ ਇੱਥੇ, ਜੋ ਕਿ ਜਲੰਧਰ ਦੇ ਡਿਪਟੀ ਮੇਅਰ ਮਲਕੀਤ ਸਿੰਘ ਸੁਭਾਨਾ ਜੀ ਆਪ ਮੌਜੂਦ ਸੀਗੇ, ਉਹਨਾਂ ਵੱਲੋਂ ਆਪ ਖੜ ਕੇ ਕੰਮ ਕਰਵਾਇਆ ਜਾ ਰਿਹਾ ਹੈ। ਨਿਗਮ ਦੇ ਮੁਲਾਜ਼ਮ ਵੀ ਮੌਜੂਦ ਨੇ। ਤੁਸੀਂ ਦੇਖ ਸਕਦੇ ਹੋ ਮਸ਼ੀਨਾਂ ਇੱਥੇ ਲੱਗੀਆਂ ਹੋਈਆਂ, ਜੋ ਕਿ ਸੀਵਰੇਜ ਦਾ ਕੰਮ ਕਰਵਾਇਆ ਜਾ ਰਿਹਾ, ਮਸ਼ੀਨਾਂ ਚੱਲ ਰਹੀਆਂ। ਤਕਰੀਬਨ 11 ਵਜੇ ਜਿਹੜਾ ਕਿ 20 ਮਿੰਟ ਦਾ ਸਮਾਂ ਹੋ ਗਿਆ ਹੈ। ਹੋਰ ਖਬਰਾਂ ਦੇਖਣ ਲਈ ਜੁੜੇ ਰਹੋ STAR DAILY PUNJAB ਨਿਊਜ਼ ਦੇ ਨਾਲ।